ਬਾਬਾ ਮੰਤਰੀ ਤੇ ਬਾਬਾ ਡਾਇਮੰਡ ਬੈਠਾ ਨਾਲ।
ਡਾਇਮੰਡ ਕੌਣ ਹੈ?
ਬਾਬਾ ਹੀਰਾ।
ਇਹ ਯਾਦਵ ਬਹੁਤ ਤਕੜੇ ਤਕੜੇ ਯਾਦਵ ਆਉਣੇ ਆ ਜੀ ਇਹਦੇ ਵਿਆਹ, ਜਿਵੇਂ ਕਿ ਅਖਿਲੇਸ਼ ਯਾਦਵ, ਲਾਲੂ ਯਾਦਵ ਤੇ ਗੌਰਵ ਯਾਦਵ ਵੀ ਆਉਣਾ ਜੀ। ਸਰਜੀਤ ਸਿੰਘ ਯਾਦਵ ਨਹੀਂ ਆ ਸਕਦਾ। ਬੰਦ ਗੋਭੀ ਦਾ ਸਲਾਦ ਆ, ਫੁੱਲ ਗੋਭੀ ਦਾ ਸਲਾਦ ਇੱਕ ਉਸੇ ਥਾਲੀ 'ਚ ਪੰਦਰਾਂ ਖੰਜੂਰਾਂ, ਇੱਕ ਮਰੂੰਡਾ, ਛੇ ਮਿਰਚਾਂ, ਦੋ ਟਮਾਟਰ ਕੱਟ ਕੇ ਤੇ ਸਾਬਤੀਆਂ ਗਾਜਰਾਂ ਤਿੰਨ।
ਹਾਂ, ਠੀਕ ਹੈ ਮਾਨ ਸਾਹਿਬ। ਅੱਛਾ, ਵਾਹ ਜੀ ਵਾਹ। ਹਾਂਜੀ, ਵਾਹ ਜੀ ਵਾਹ। ਮਾਮਣਾ ਤਾਂ ਘਰੇ ਹੈ ਨਹੀਂ ਤੇ ਮਾਮਣੇ ਮੈਨੂੰ ਫੋਨ ਬਹੁਤ ਆਇਆ, ਕਹਿੰਦੇ ਮੈਂ ਸਬਜ਼ੀ ਲਈ ਐ ਚੰਡੀਗੜ੍ਹੋਂ ਆ ਕੇ ਵੇਹਣੇ ਮਾਮਣੇ ਸਬਜ਼ੀ। ਅੱਜ ਆਪਾਂ ਆਪ ਹੀ ਡਾਕਾ ਮਾਰ ਰਹੇ ਹਾਂ। ਮੈਂਬਰ ਸਾਹਿਬ, ਮੈਂਬਰ ਸਾਹਿਬ,
ਇਧਰ ਇਹਦਾ ਨਾ ਵੀ ਨਵੀਂ ਸਕਿੱਲ ਹੈਗੀ।
ਤੁਸੀਂ ਦੱਸੋ ਡੇਢ ਸੌ ਰੁਪਏ ਦੀ ਥਾਲੀ ਕੀ ਕੁਛ ਦੇਣਗੇ?
ਕੀ ਕੁਛ ਦਿੰਦੇ ਹੋ ਜੀ?
ਤੁਸੀਂ ਸੋਚ ਨਹੀਂ ਸਕਦੇ ਕੀ ਕੁਛ ਦੇਵਾਂਗੇ। ਆ ਜਾਓ ਜੀ ਦੁਕਾਨਦਾਰ ਸਾਹਿਬ।
ਮੜਾ ਚਾਨਣਾ ਪਾਇਆ ਜਾਵੇ। ਆਓ ਜੀ। ਇੱਕ ਸੌ ਤੀਹ ਰੁਪਏ ਟੋਕਰੇ ਦੇ, ਟੋਕਰੀ ਦੇ
ਅੱਛਾ, ਬਿੱਲ ਸੌ ਰੁਪਇਆ।
ਛਾਬੇ ਦਾ ਸੌ ਰੁਪਈਆ। ਪਿੰਡ ਚੱਲ ਪਈ ਜੀ ਗੇਮ ਚਿੜੀ ਬੱਲੇ ਦੀ। ਬਾਹਰ ਕਰਾ ਰਹੇ ਹੋ ਕਿ india 'ਚ ਕਰਾ ਰਹੇ ਹੋ? ਮਾੜਾ ਕੋਈ ਚਾਨਣਾ ਪਾਉਣਾ ਚਾਹੋਗੇ?
ਨਹੀਂ, india, india 'ਚ, ਪਰ ਸੈਟਲ ਬਾਹਰ ਹੋਣਾ।
india 'ਚ ਕਰਾ ਰਹੇ ਹੋ? ਇਹ ਤਾਂ ਇੰਨਾ ਜ਼ਿਆਦਾ ਹੱਸਾ ਮਾਨ ਸਾਹਿਬ ਦਾ ਮੂੰਹ ਵੇਖ ਕਿਹੜਾ ਲਾਲ ਹੋ ਗਿਆ ਯਾਰ।
ਓਏ ਆਈਂ ਲਾਲ ਹੋ ਗਿਆ।
ਹਾਂਜੀ ਦੋਸਤੋ, ਗੁੱਡ ਮਾਰਨਿੰਗ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ 'ਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਅੱਜ ਅਸੀਂ ਜਾ ਰਹੇ ਹਾਂ ਜੀ ਅਨਮੋਲ ਸਿੰਘ ਮਾਨ ਸਾਹਿਬ ਕੋਲੇ, ਮਿਲਾਉਣੇ ਤੁਹਾਨੂੰ ਅੱਜ ਮਾਨ ਸਾਹਿਬ ਨਾਲ, ਨਾਲੇ ਕਰਦੇ ਹਾਂ ਗੱਲਾਂ ਬਾਤਾਂ। ਉਹਨਾਂ ਦਾ ਮੈਨੂੰ ਫੋਨ ਆਇਆ ਸੀ, ਕਹਿੰਦੇ ਕਿ ਜਿਹੜੀ ਪ੍ਰੇਮ ਦੀ ਦੁਕਾਨ ਉੱਥੇ ਕੋਈ ਆਫਰ ਲੈ ਕੇ ਆਏ ਆ ਪਿੰਡ ਵਾਲਿਆਂ ਵਾਸਤੇ, ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਤੇ ਇੱਕ ਹੋਰ ਅਫਵਾਹ ਉੱਡ ਰਹੀ ਹੈ ਪਿੰਡ 'ਚ ਵੀ ਜਿਹੜਾ ਅਨਮੋਲ ਦਾ ਵਾਰਡ ਹੈ ਸੱਤ ਨੰਬਰ, ਉਹ ਰੈਨੋਵੇਟ ਹੋ ਰਿਹਾ ਕਿਉਂਕਿ ਜੀ ਅਮਨ ਯਾਦਵ ਦਾ ਵਿਆਹ ਹੈ। ਤੇ ਅਮਨ ਯਾਦਵ ਨਾਲ ਹੀ ਆਪਾਂ ਗੱਲਬਾਤ ਕਰਦੇ ਹਾਂ ਵੀ ਅਫਵਾਹ ਤਾਂ ਨਹੀਂ ਭਾਈ, ਸੱਚੀ ਗੱਲ ਹੈ ਇਹ। ਕਿਉਂਕਿ ਮੈਂ ਪਹਿਲਾਂ ਨਾ ਦੋ ਤਿੰਨ ਜਣਿਆਂ ਦੀ ਗੱਲ ਕਰੀ ਸੀ, ਲੋਕ ਕਹਿੰਦੇ ਸੀ ਮਜ਼ਾਕ ਆ, ਪਰ ਉਹ ਗੱਲਾਂ ਸੱਚੀਆਂ ਤੁਹਾਡੇ ਸਾਹਮਣੇ ਆ ਜਾਣਗੀਆਂ। ਕਈਆਂ ਦੀਆਂ ਮਹੀਨੇ ਤਾਈਂ ਆ ਜਾਣਗੀਆਂ, ਕਈਆਂ ਦੀਆਂ ਅਕਤੂਬਰ ਦੇ ਮਹੀਨੇ ਤੱਕ ਆ ਜਾਣਗੀਆਂ। ਤੇ ਚੱਲਦੇ ਹਾਂ ਮਾਨ ਸਾਹਿਬ ਕੋਲੇ, ਤੇ ਬੈਠੇ ਆ ਪ੍ਰੇਮਪੁਰ ਵਰਗੇ ਸਾਰੇ ਜਣੇ, ਤੇ ਕਰਦੇ ਹਾਂ ਮਾਨ ਸਾਹਿਬ ਨਾਲ ਗੱਲਬਾਤ। ਆ ਜਾਓ ਕਰਾਂ। ਵਾਹ ਵੀ ਵਾਹ, ਤਿਆਰੀਆਂ ਜੋਰਾਂ ਸ਼ੋਰਾਂ ਚੱਲ ਰਹੀਆਂ ਫਿਰ, ਹੈਂ? ਹੋਰ ਠੀਕ ਹੋ? ਪਹੁੰਚ ਗਏ ਜੀ ਆਪਾਂ ਮਾਨ ਸਾਹਿਬ ਕੋਲੇ। ਮਾਨ ਸਾਹਿਬ ਕੀ ਹਾਲ ਹੈ? ਕਰਾਉਣੇ ਆ ਤੁਹਾਡੇ ਰੂਬਰੂ ਮਾਨ ਸਾਹਿਬ ਨੂੰ, ਆ ਜਾਓ ਕਰਾਂ।
ਇੱਕ ਹੋਰ ਬਿਜ਼ਨਸ ਤੋਰਿਆ ਆਪਾਂ ਆਪਣੇ ਯਾਦਵ ਸਾਹਿਬ ਨੇ।
ਹਾਂਜੀ
ਤੁਸੀਂ ਮੰਨਣਾ ਨਹੀਂ, ਦੇਖੋ ਆਹ ਆਹ ਦਿਖਾਈਏ, ਨੇੜੇ ਦਿਖਾਈਏ।
ਹਾਂਜੀ, ਦਿਖਾਓ ਜੀ।
ਇਹ ਥਾਲੀ ਸਿਸਟਮ ਤਿਆਰ ਕਰ ਲਿਆ ਜੀ, ਠੀਕ ਹੈ।
ਵਾਹ ਵੀ ਵਾਹ, ਠੀਕ ਹੈ ਜੀ।
ਇਹ ਥਾਲੀ ਸਿਸਟਮ ਆਏ ਆ ਵੀ ਇੱਕ ਥਾਲੀ ਤੁਸੀਂ ਤੁਸੀਂ ਦੱਸੋ ਡੇਢ ਸੌ ਰੁਪਏ ਦੀ ਥਾਲੀ ਕੀ ਕੁਛ ਦੇਣਗੇ?
ਕੀ ਕੁਛ ਦਿੰਦੇ ਹੋ ਜੀ?
ਤੁਸੀਂ ਸੋਚ ਨਹੀਂ ਸਕਦੇ ਕੀ ਕੁਛ ਦੇਵਾਂਗੇ। ਆ ਜਾਓ ਜੀ ਦੁਕਾਨਦਾਰ ਆਹ ਤਿੰਨ ਡਬਲ ਰੋਟੀਆਂ ਥਾਲੀ ਚ ਹੋਣਗੀਆਂ, ਚਾਰ ਉਬਲੇ ਆਲੂ, ਕੱਟੇ ਹੋਏ ਗੰਢੇ ਪੰਦਰਾਂ ਪੀਸ, ਇੱਕ ਸੰਤਰਾ, ਬੰਦ ਗੋਭੀ ਦਾ ਸਲਾਦ, ਫੁੱਲ ਗੋਭੀ ਦਾ ਸਲਾਦ ਇੱਕ ਇੱਕ ਉਸੇ ਥਾਲੀ 'ਚ ਪੰਦਰਾਂ ਖੰਜੂਰਾਂ, ਇੱਕ ਮਰੂੰਡਾ, ਛੇ ਮਿਰਚਾਂ, ਦੋ ਟਮਾਟਰ ਕੱਟ ਕੇ ਤੇ ਸਾਬਤੀਆਂ ਗਾਜਰਾਂ ਤਿੰਨ।
ਮੜਾ ਚਾਨਣਾ ਪਾਇਆ ਜਾਵੇ। ਆਓ ਜੀ। ਠੀਕ ਹੈ ਜੀ, ਠੀਕ ਹੈ ਜੀ। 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 ਹਾਂ, ਠੀਕ ਹੈ ਮਾਨ ਸਾਹਿਬ। ਅੱਛਾ, ਵਾਹ ਜੀ ਵਾਹ। ਹਾਂਜੀ, ਵਾਹ ਜੀ ਵਾਹ।
ਇੱਧਰ ਬਾਕੀ ਹੋਰ ਵੀ ਦਿਖਾਉਣੇ, ਹਜੇ ਹਜੇ ਮੁੱਕਿਆ ਨਹੀਂ ਕੰਮ।
ਹਾਂਜੀ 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 ਹਾਂ, ਠੀਕ ਹੈ, ਠੀਕ ਹੈ ਜੀ।
ਸਨੈਕਸ ਵੀ ਹੋਣਗੇ ਵਿੱਚ, ਪੌਪਕੌਰਨ ਵੀ ਹੋਣਗੇ, ਠੀਕ ਹੈ।
ਠੀਕ ਹੈ ਮਾਨ ਸਾਹਿਬ। ਵਾਹ ਜੀ ਵਾਹ, ਠੀਕ ਹੈ ਜੀ।
ਤੇ ਸਰਵ ਕਰਨਗੇ ਉਹ ਮੁੰਡੇ ਜਿਹੜੇ ਉਹ ਬੈਠੇ ਆ।
ਠੀਕ ਹੈ ਜੀ। ਹੋਰ ਜੀ ਪ੍ਰੇਮ, ਕੀ ਹਾਲ ਹੈ? ਤੇ ਬਈ ਮਾੜੀ ਮੋਟੀ ਗੱਲ ਨਹੀਂ, ਦੁਬਈ ਤੋਂ ਖਜੂਰਾਂ ਆਉਂਦੀਆਂ ਪਿੰਡ।
ਹਾਂਜੀ ਬਾਈ, ਅਨਮੋਲ ਨੇ ਲੈ ਕੇ ਦਿੱਤੀਆਂ।
ਹਾਂ, ਨਹੀਂ ਪਤਾ ਮੈਨੂੰ। ਵਾਹ ਵੀ ਵਾਹ। ਹੋਰ ਮਾਨ ਸਾਹਿਬ, ਚੜ੍ਹਦੀ ਕਲਾ?
ਬਸ ਚੜ੍ਹਦੀ ਕਲਾ ਹੀ ਚੜ੍ਹਦੀ ਕਲਾ।
ਠੀਕ ਹੋ?
ਹਾਂਜੀ ਹਾਂਜੀ, ਵਧੀਆ ਵਧੀਆ ਨਜ਼ਾਰਾ।
ਵਧੀਆ। ਤੇ ਇਹ ਬਾਲਾ ਪਾਲਾ ਬਣਾਈ ਜਾਂਦਾ ਰਿੰਕੂ।
ਉਹ ਯਾਰ ਠੰਡ ਹੈਗੀ ਆ।
ਇਹ ਇਹਨੂੰ ਖੰਜੂਰਾ ਖਵਾਵਾਂਗੇ ਹੁਣ, ਇਸੇ ਖਾਤਰ ਹੀ ਲਿਆਂਦੀਆਂ।
ਅੱਛਾ,
ਇਹਦੀ ਥਾਲੀ 'ਚ ਦੋ ਖੰਜੂਰਾ ਵੱਧ ਪਾਉਣੀਆਂ ਪ੍ਰੇਮ।
ਸਹੀ ਗੱਲ ਹੈ। ਤੇ ਕਿੱਥੇ ਰਹਿਣ ਲੱਗੇ ਕਿ ਟੱਕਰੇ ਨਹੀਂ ਬਾਈ?
ਮਲੋਟ ਵੀਰੇ ਯਾਰ,
ਅੱਛਾ, ਕਿੰਨੇ ਤੋਂ ਕਿੰਨੇ ਵਜੇ ਤੇ ਹੁੰਦਾ ਮਲੋਟ?
ਮਲੋਟ ਸੁਬਾ ਨੌ ਤੋਂ ਸਾਢੇ ਛੇ ਵਜੇ ਤੱਕ।
ਅੱਛਾ, ਇੰਨੀ ਹੀ ਖੁਸ਼ੀ ਯਾਰ, ਇਹਨੂੰ ਖੁਸ਼ੀ ਬਾਹਲੀ ਹੈ। ਇਹ ਤਾਂ ਅਮਨ ਜ਼ਿਆਦਾ ਉਹਨੂੰ ਵੱਧ ਖੁਸ਼ੀ ਆ ਉਹਦੇ ਵਿਆਹ ਦੇ ਨਾਲੋਂ। ਇਹ ਤਾਂ ਇੰਨਾ ਜ਼ਿਆਦਾ ਹੱਸਿਆ ਮਾਨ ਸਾਹਿਬ ਦਾ ਮੂੰਹ ਵੇਖ ਕਿਹੜਾ ਲਾਲ ਹੋ ਗਿਆ ਯਾਰ।
ਉਹ ਐਂ ਲਾਲ ਹੋ ਗਿਆ।
ਓ ਯਾਰ ਵਾਹ ਜੀ ਵਾਹ। ਬੰਦਾ ਫੜ ਹੀ ਲਿਆ। ਤੇ ਹੁਣ ਆਪਾਂ ਸੱਚੀ ਗੱਲ ਤਾਂ ਪੁੱਛਦੇ ਆਂ, ਤੇ ਨਹੀਂ ਤਾਂ ਲੋਕ ਕਹਿੰਦੇ ਯਾਰ ਵੀ ਇਹ ਚੀਜ਼ ਹੈਗੀ ਹੈ ਕਿ ਹੈ ਨਹੀਂ, ਕਿਤੇ ਐਵੇਂ ਨਾ ਕਹਿਤਾ ਹੋਵੇ। ਬਾਈ ਮੈਂ ਜਿੰਨੀਆਂ ਵੀ ਗੱਲਾਂ ਕਹੀਆਂ ਸਾਰੀਆਂ ਸੱਚ ਹੈ, ਤੇ ਉਹਦੇ ਤੁਹਾਨੂੰ ਆਉਣਾ ਦਿਨਾਂ 'ਚ ਪਤਾ ਲੱਗ ਜੂਗਾ। ਤੇ ਐਂ ਹੁਣ ਮੈਂ ਸੁਣਿਆ ਸੀ ਤੇ ਆਪਾਂ ਪੁੱਛ ਵੀ ਰਹੇ ਹਾਂ ਯਾਦਵ ਸਾਹਿਬ ਵੀ ਸੱਚੀ ਹੁਣ ਤੁਹਾਡਾ ਵਿਆਹ ਹੋ ਰਿਹਾ ਕਿ ਜਾਣ ਕੇ ਮਜ਼ਾਕ ਹੈ ਇਹ?
ਹੈਗਾ ਬਈ ਵਿਆਹ ਹੈਗਾ।
ਪੱਕੀ ਗੱਲ ਹੈ? ਲੋਹੇ ਦੀ ਲਖੀਰ ਹੈ?
ਜਾਵਾਂਗੇ।
ਤਾਂਹੀਓ ਫਿਰ ਮਤਲਬ ਗੱਡੀਆਂ ਛੱਡੀਆਂ ਪਹਿਲਾਂ ਹੀ ਲਿਆਂਦੀਆਂ, ਇੰਤਜ਼ਾਮ ਪਹਿਲਾਂ ਹੀ ਕਰ ਲਿਆ ਸਾਰਾ।
ਹੋਰ ਉਹਨਾਂ ਨੇ ਪਹਿਲਾਂ ਹੀ ਦੇਤੀ ਯਾਰ ਗੱਡੀ।
ਨਹੀਂ ਚਲੋ ਵਧੀਆ ਜੀ, ਵਧਾਈਆਂ ਤੁਹਾਨੂੰ ਬਹੁਤ ਬਹੁਤ।
ਹੂੰ, ਹਵਾ ਵਧਾਈਆਂ ਬਈ।
ਤੇ ਬਾਹਰ ਕਰਾ ਰਹੇ ਹੋ ਕਿ india 'ਚ ਕਰਾ ਰਹੇ ਹੋ? ਮਾੜਾ ਕੋਈ ਚਾਨਣਾ ਪਾਉਣਾ ਚਾਹੋਗੇ?
ਨਹੀਂ, india 'ਚ ਬਈ, india 'ਚ ਹਾਂ, ਪਰ ਸੈਟਲ ਬਾਹਰ ਹੋਣਾ।
india 'ਚ ਕਰਾ ਰਹੇ ਹੋ? ਚਲੋ ਪਰਮਾਤਮਾ ਤੁਹਾਡੇ ਆਉਣ ਵਾਲੇ ਦਿਨ ਆ ਜਿਹੜੇ ਬਹੁਤ ਵਧੀਆ ਕਰੇ। ਤੇ ਨਹੀਂ ਪੱਕੀ ਗੱਲ ਹੈ?
ਕਿਉਂਕਿ ਸਾਡੇ ਸਾਡੇ ਪਰਿਵਾਰ ਨੂੰ ਬਾਹਰ ਜਾਣ ਦਾ ਜੀ ਬਹੁਤ ਸ਼ੌਂਕ ਆ, ਤਾਂ ਕਰਕੇ ਬਾਹਰ ਹੀ ਆ ਉਹ।
ਘਰੋਂ ਵੀ ਬਾਹਰ ਹੀ ਰਹਿੰਦੇ ਆ।
ਤੇ ਬਾਕੀ ਬਈ ਹੁਣ ਬਈ ਇਦੋਂ ਬਾਅਦ ਮੇਰੀ ਜ਼ਿੰਮੇਵਾਰੀ ਨਹੀਂ, ਆਵਣ ਜ਼ਿਆਦਾ ਉਹਨੇ ਮੂੰਹ ਨਾਲ ਇਹ ਗੱਲ ਆਖੀ ਵੀ ਵਿਆਹ ਹੈਗਾ।
ਹਾਂ ਹਾਂ ਬਈ, ਜਮਾਂ ਸੱਚੀ ਆ।
ਸੱਚੀ ਗੱਲ ਨਾ ਬਈ ਇਹ? ਚਲੋ ਵੀ ਜਲਦੀ ਤੁਹਾਨੂੰ ਅਮਨ ਯਾਦਵ ਦਾ ਵੀ ਵਿਆਹ ਦਿਖਾਉਣੇ, ਸਾਨੂੰ ਤਾਂ ਪਤਾ ਅੰਦਰ ਖਾਤੇ ਤਿਆਰੀਆਂ ਹੋ ਰਹੀਆਂ।
ਇਹ ਇਹ ਯਾਦਵ ਬਹੁਤ ਤਕੜੇ ਤਕੜੇ ਯਾਦਵ ਆਉਣੇ ਆ ਜੀ ਇਹਦੇ ਵਿਆਹ, ਜਿਵੇਂ ਕਿ ਅਖਿਲੇਸ਼ ਯਾਦਵ, ਲਾਲੂ ਯਾਦਵ ਤੇ ਗੌਰਵ ਯਾਦਵ ਵੀ ਆਉਣਾ ਜੀ, ਠੀਕ ਹੈ।
ਵਾਹ ਵੀ ਵਾਹ।
ਤੇ ਹੈਂ ਸਰਜੀਤ ਸਿੰਘ ਯਾਦਵ ਨਹੀਂ ਆ ਸਕਦਾ।
ਗੌਰਵ ਯਾਦਵ, ਅੱਛਾ ਠੀਕ ਆ, ਡੀ ਆਈ ਜੀ।
ਨਾਲ ਨਾਲ ਜੀ ਮਾਨਸਾ ਦੇ ਬਾਰ 'ਚ ਬਸੰਤ ਪੰਚਮੀ ਵੀ ਚੱਲ ਰਹੀ ਹੈ, ਪਤੰਗ ਉਡਾਏ ਜਾ ਰਹੇ ਨੇ। ਤੇ ਸਾਰਿਆਂ ਨੂੰ ਬੇਨਤੀ ਹੈ ਵੀ ਕੰਚ ਵਾਲੀ ਡੋਰ ਨਾ ਵਰਤੋ, ਤੇ ਬਾਕੀ ਜਦੋਂ ਸ਼ਹਿਰ 'ਚ ਜਾਂਦੇ ਹੁੰਦੇ ਆ ਤਾਂ ਆਪਦਾ ਬਚਾਅ ਨਾਲ ਜਾਓ, ਕਿਉਂਕਿ ਤੁਹਾਨੂੰ ਪਤਾ ਵੀ ਡੋਰ ਨਾਲ ਖਤਰੇ ਬਹੁਤ ਆ। ਤੇ ਪਹਿਲੀ ਗੱਲ ਤਾਂ ਵਰਤੋ ਹੀ ਨਾ, ਦੂਜੀ ਰੀਲ ਨਾ ਡਾਲਿਆ ਕਰੋ। ਵਾਹ ਵੀ ਵਾਹ, ਲੰਡੇ ਉਡਾਈ ਜਾਂਦੇ ਹੋਏ। ਪਿੰਡ ਚੱਲ ਪਈ ਜੀ ਗੇਮ ਚਿੜੀ ਬੱਲੇ ਦੀ। ਰੈਕਟ ਨਹੀਂ ਪਤਾ ਹੁਣ ਕਿੱਥੇ ਕਿੱਥੇ ਪਏ ਆ। ਇੱਕ ਕਿੱਥੇ ਹੈ, ਕਿਸੇ ਨੇ ਮੰਗਿਆ ਸੀ, ਉਹਨੂੰ ਦੇ ਕੇ ਆਉਣੇ ਆ। ਬਾਕੀ ਪੁਰਾਣੇ ਵੀ ਲੱਭਦੇ ਆ ਕਿੱਥੇ ਕਿੱਥੇ ਪਏ ਆ। ਫਿਰ ਹੌਲੀ ਹੌਲੀ ਖੇਡਣਾ ਸਟਾਰਟ ਕਰਾਂਗੇ ਤੇ ਨਾਲੇ ਤੁਹਾਨੂੰ ਵੀ ਦਿਖਾਵਾਂਗੇ। ਬੜੀ ਵਧੀਆ ਮਜ਼ੇਦਾਰ ਗੇਮ ਹੁੰਦੀ ਹੈ। ਵਾਹ ਵੀ ਵਾਹ, ਬਹੁਤ ਸੋਹਣੀ ਚੀਜ਼ ਬਣ ਰਹੀ ਹੈ। ਇਹ ਚੀਜ਼ਾਂ ਹੁਣ ਤਾਂ ਲਗਭਗ ਅਲੋਪ ਹੋਣ ਵਾਲਾ ਕੰਮ ਹੀ ਹੈ। ਟੋਕਰੇ, ਟੋਕਰੀਆਂ ਤੂਤ ਦੀਆਂ। ਕਿਉਂ ਜੀ, ਐਵੇਂ ਗੱਲ?
ਕਿਹੜਾ ਪਿੰਡ ਆਪਣਾ ਜੀ?
ਚੰਨੂ ਹੈ ਜੀ, ਚੰਨੂ।
ਚਰਨੋਂ। ਤੁਹਾਨੂੰ ਕਿੰਨੇ ਸਾਲ ਹੋ ਗਏ ਇਹ ਕੰਮ ਕਰਦੇ ਨੂੰ ਜੀ?
ਸਾਨੂੰ ਹੋ ਗਏ ਤੀਹ ਤੀਹ ਚਾਲੀ ਚਾਲੀ ਸਾਲ ਹੋ ਗਏ ਜੀ।
ਵਾਹ ਜੀ ਵਾਹ, ਆਹ ਦੇਖੋ ਜੀ ਐਂ ਬਣਦਾ। ਅੱਜ ਕੱਲ੍ਹ ਨਵੇਂ ਜਵਾਕਾਂ ਨੂੰ ਤਾਂ ਪਤਾ ਨਹੀਂ ਇਹ ਚੀਜ਼ਾਂ ਦਾ।
ਤਾਂ ਹੀ ਜੀ।
ਤੇ ਬਾਕੀ ਹੁਣ ਬਈ ਤੂਤ ਵੀ ਕਿੱਥੇ ਰਹੇ ਆ, ਸਾਰੀਆਂ ਗੱਲਾਂ ਹੀ ਆ।
ਹੋਰ ਜੀ।
ਹਾਂ, ਤੁਹਾਡੇ ਕੋਲ ਵੀ ਮੈਂ ਵੇਖਿਆ, ਇਹ ਬਣਾਉਣੀਆਂ ਟੋਕਰੀਆਂ ਬਣਾਉਣੀਆਂ ਕਿ ਟੋਕਰੇ?
ਇਹ ਛਾਬੀਆਂ ਜੀ, ਰੋਟੀਆਂ ਟੋਕਰੀਆਂ ਛੋਟੀਆਂ।
ਅੱਛਾ, ਠੀਕ ਹੈ, ਠੀਕ ਹੈ ਜੀ। ਬਹੁਤ ਵਧੀਆ ਹੁਨਰ ਹੁੰਦਾ ਇਹ ਕਲਾ, ਵੇਖੋ ਤੁਸੀਂ, ਬਸ ਐਂ ਚਿਣ ਚਿਣ ਕੇ ਤੇ ਵੱਡੀ ਬਣਾ ਦੇਣਗੇ ਟੋਕਰੀ। ਵਾਹ ਜੀ ਵਾਹ, ਇੱਕ ਉਧਰ ਲੱਗੇ ਪਏ ਆ, ਇਹ ਵੀ ਚੰਨੂ ਤੋਂ ਹੀ ਆ ਜੀ। ਹੋਰ ਠੀਕ ਹੋ ਜੀ? ਮੈਂ ਹਰਿਆਣੇ 'ਚ ਵੇਖਿਆ ਸੀ ਐ ਬਣਾਉਂਦੇ ਟੋਕਰੇ, ਆਪਣੇ ਤਾਂ ਹੁਣ ਬਹੁਤ ਕੰਮ ਘੱਟ ਗਿਆ ਹੈ।
ਉਹ ਤਾਂ ਠੀਕ ਹੈ ਜੀ।
ਤੇ ਕੀ ਹਿਸਾਬ ਕਿਤਾਬ ਲੈਂਦੇ ਹੋ ਜੀ?
ਇੱਕ ਸੌ ਤੀਹ ਰੁਪਏ ਲੈਣੇ ਜੀ ਟੋਕਰੀ।
ਇੱਕ ਸੌ ਤੀਹ ਰੁਪਏ ਟੋਕਰੇ ਦੇ?
ਇੱਕ ਸੌ ਤੀਹ ਰੁਪਇਆ।
ਇੱਕ ਸੌ ਤੀਹ ਰੁਪਏ ਟੋਕਰੇ ਦੇ ਤੇ ਟੋਕਰੀ ਦੇ
ਅੱਛਾ, ਬਿੱਲ ਸੌ ਰੁਪਇਆ।
ਛਾਬੇ ਦਾ ਸੌ ਰੁਪਈਆ। ਚਲੋ ਵੀ ਮਿਹਨਤ ਵਾਲਾ ਕੰਮ ਆ। ਤੇ ਇੱਕ ਦਿਨ ਵਿੱਚ ਕਿੰਨੇ ਕੁ ਬਣ ਜਾਂਦੇ ਆ ਜੀ? ਇਹ ਵਧੀਆ
ਬਸ ਆਹ ਦੇਖ ਲਓ, ਇੱਕ ਕੈ ਬਣੇ ਚਾਰ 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 ਟੋਕਰੇ ਦਾ ਚਾਹ ਬਣੀ
ਚਾਰ ਇੱਕ ਦਿਨ ਚ ਇੰਨੇ ਬਣਾ ਦਿੰਦੇ ਹੋ?
ਹੈਂ, ਤਿੰਨ ਤਿੰਨ ਚਾਰ ਚਾਰ ਬਣ ਜਾਂਦੇ ਨੇ ਸਾਹਿਬ।
ਇੱਕ ਦਿਨ ਇੱਕ ਦਿਨ ਚ। ਚਲੋ ਮਿਹਰਬਾਨੀ ਬਈ ਜੀ, ਜਿਉਂਦੇ ਰਹੋ। ਇਹਦੇ ਪਹਿਲਾਂ ਕਿੰਨੇ ਬਣਾ ਲਏ ਪਾਲੇ? ਚਾਰ ਟੋਕਰੇ। ਚਾਰ ਟੋਕਰੇ, ਫਿਰ ਤਾਂ ਠੀਕ ਹੈ ਯਾਰ ਕੰਮ ਨਾ, ਪਰ ਮਿਹਨਤ ਵਾਲਾ ਕੰਮ ਬਹੁਤ ਆ ਬਾਈ। ਤੁਸੀਂ ਵੇਖ ਲਓ ਵੀ ਇੰਨੇ ਕੁ ਥਾਂ ਵਿੱਚ ਹੀ ਘੁੱਕਣਾ ਪੈਂਦਾ। ਉਸ ਤੋਂ ਬਾਅਦ ਚਲੋ ਕੰਮ ਇਹ ਮਾੜਾ ਜਿਹਾ ਵੱਡਾ ਹੋ ਗਿਆ, ਉਸ ਹਿਸਾਬ ਨਾਲ ਸੈਟਿੰਗ ਹੋ ਜਾਂਦੀ ਹੈ। ਤੇ ਉਦੋਂ ਪਹਿਲਾਂ ਇਹਨਾਂ ਦੇ ਮੂੰਹ ਐਂ ਬਣਾਉਣੇ ਪੈਂਦੇ ਦਾਤੇ ਨਾਲ। ਪਰਮਾਤਮਾ ਤੁਹਾਡੇ ਕੰਮ 'ਚ ਬਰਕਤ ਪਾਉਣ ਜੀ। ਮਾਮਣਾ ਤਾਂ ਘਰੇ ਹੈ ਨਹੀਂ, ਤੇ ਮਾਮਣੇ ਮੈਨੂੰ ਫੋਨ ਬਹੁਤ ਆਇਆ, ਕਹਿੰਦੇ ਮੈਂ ਸਬਜ਼ੀ ਲਈ ਐ ਚੰਡੀਗੜ੍ਹੋਂ ਆ ਕੇ ਵੇਹਣੇ ਮਾਮਣੇ ਸਬਜ਼ੀ। ਅੱਜ ਆਪਾਂ ਆਪ ਹੀ ਡਾਕਾ ਮਾਰ ਰਹੇ ਹਾਂ। ਵਾਹ ਵੀ ਵਾਹ, ਮਾਮਣੇ ਨੇ ਥਾਂ ਤੇ ਬਹੁਤ ਮਿਹਨਤ ਕਰੀ ਹੈ, ਤੇ ਜਦੋਂ ਮਾਮਣੇ ਨੇ ਥਾਂ ਲਿਆ ਸੀ ਤਾਂ ਬਹੁਤ ਜ਼ਿਆਦਾ ਖੁਸ਼ੀ ਹੋਈ ਸੀ। ਵਾਹ ਵੀ ਵਾਹ, ਮਾਮਣਾ ਦਾ ਪੂਰਾ ਯਾਰ ਵਾਹ ਵਾਹ ਕੁਛ ਲਾਈ ਬੈਠਾ। ਤੇ ਬਾਕੀ ਲਾਇਆ ਤਾਂ ਹੈ, ਤੁਸੀਂ ਵੇਖੋ ਵੀ ਸਫਾਈ ਕਿੰਨੀ ਹੈ, ਕੋਈ ਘਾਹ ਨਹੀਂ, ਪੂਰਾ ਵਧੀਆ ਮੇਨਟੇਨ ਕਰਿਆ ਹੋਇਆ ਹੈ। ਬਾਕੀ ਮਾਮਣਾ ਮੈਂ ਪਹਿਲਾਂ ਵੀ ਗੱਲ ਕਰਦਾ ਹੁੰਦਾ, ਮਿਹਨਤੀ ਹੈ। ਵਾਹ ਵੀ ਵਾਹ, ਬਹੁਤ ਵਧੀਆ। ਮਾਮਣੇ ਤੇ ਮੇਰੀ ਵੀਡੀਓ ਵੇਖ ਰਹੇ ਆ ਤਾਂ ਤੈਨੂੰ ਸ਼ਾਬਾਸ਼। ਗੋਭੀ ਗੋਭੀ ਬੜੀ ਵਧੀਆ ਲਾਈ ਬੈਠਾ ਮਾਮਣਾ ਤਾਂ ਯਾਰ। ਵਾਹ ਯਾਰ, ਗੋਭੀ ਵੇਖੀ, ਘਰ ਦੀ ਗੋਭੀ ਪਾਏ ਨਾ ਫੁੱਲ ਪੂਰੇ ਸਾਫ਼ ਸਾਫ਼, ਇਹਨੂੰ ਆਦੇ ਮਿਹਨਤਾਂ। ਆਹ ਵੇਖੋ, ਬਹੁਤ ਵਧੀਆ ਮਾਮਣੇ ਯਾਰ, ਸ਼ਾਬਾਸ਼ ਤੇਰੇ। ਚਲੋ ਹੁਣ ਚੱਲਦੇ ਆਂ ਅੱਡੇ ਕਣੀ ਤੇ ਉੱਥੇ ਜਾ ਕੇ ਵੇਹਣੇ ਆ ਕੀ ਮਾਹੌਲ ਅੱਡੇ ਦਾ। ਵਾਹ ਬਈ ਵਾਹ, ਚਾਚਾ ਲੀਲਾ ਪਤਾ ਨਹੀਂ ਕੀ ਦਿਖਾ ਰਿਹਾ ਨੌਜਵਾਨਾਂ ਨੂੰ।
ਯਾਰ ਰੌਣਕਾਂ ਦੀਆਂ ਲੈ ਕਿੰਨਾ ਤੇ ਮੰਤਰੀ ਸਾਹਿਬ ਕਿੰਨੇ ਡੋਂਗੇ ਨੇ?
ਆ
ਕੀ ਹਾਲ ਆ ਜੀ?
ਬਾਬਾ ਮੰਤਰੀ ਤੇ ਬਾਬਾ ਡਾਇਮੰਡ ਬੈਠਾ ਨਾਲ।
ਡਾਇਮੰਡ ਕੌਣ ਹੈ?
ਬਾਬਾ ਹੀਰਾ।
ਅੱਛਾ, ਉਹ ਬੈਠਾ ਹੈ?
ਹੂੰ। ਮੈਂਬਰ ਸਾਹਿਬ, ਮੈਂਬਰ ਸਾਹਿਬ।
ਇੱਧਰ ਇਹਦਾ ਨਾ ਵੀ ਨਵੀਂ ਸਕਿੱਲ ਹੈਗੀ। ਫੋਨ ਰਿਚਾਰਜ ਤੋਂ ਤੇ ਕੀ ਇਹਨਾਂ ਦਾ ਟੈਕਨੀਸ਼ੀਅਨ ਦਾ।
ਠੀਕ ਹੋ? ਵਾਹ ਬਈ ਵਾਹ।